Gurbani Katha Chamatkar channel subscribe ਕਰ ਲਿਓ ਸੰਗਤ ਜੀ। ਬਾਬਾ ਕੁਲਵੰਤ ਸਿੰਘ ਜੀ ਨੇ ਦੱਸਿਆ ਆਖਰ ਸੱਚ 5079 ਚ ਪੂਰੀ ਦੁਨੀਆ ਦਾ ਭੋਗ ਪੈ ਜਾਵਣ ਵਾਲਾ ਹੈ। ਆਖਰ ਆਪਾਂ ਸੱਚਾਈ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਬਾਬਾ ਵੇਂਗਾ ਦੇ ਬਾਰੇ ਤੁਸੀਂ ਸੁਣਿਆ ਹੋਏਗਾ ਕਿ ਬਾਬਾ ਵੇਂਗਾ ਨੇ ਬਹੁਤ ਸਾਰੀਆਂ ਜਿਹੜੀਆਂ ਨੇ ਭਵਿੱਖਬਾਣੀਆਂ ਕੀਤੀਆਂ ਨੇ। ਸਾਧ ਸੰਗਤ, ਬਹੁਤ ਸਾਰੀਆਂ ਜਿਹੜੀਆਂ ਭਵਿੱਖਬਾਣੀਆਂ ਹੋਈਆਂ ਨੇ ਤੇ ਬਾਬਾ ਵੇਂਗਾ ਉਹਨਾਂ ਦੇ ਵਿੱਚੋਂ ਅਹਿਮ ਰਹੇ। ਸਾਧ ਸੰਗਤ, ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਕਹੀਆਂ ਹੋਈਆਂ ਨੇ। ਦੁਨੀਆ ਦੇ ਅੰਤ ਤੱਕ ਦੀ ਜਿਹੜੀ ਗੱਲ ਹੈ ਉਹਨਾਂ ਨੇ ਕਰ ਦਿੱਤੀ ਹੋਈ ਹੈ ਤੇ ਉਹਨਾਂ ਨੇ ਦੁਨੀਆ ਦਾ ਅੰਤ ਕਿਵੇਂ ਹੋਣਾ, ਕਿੱਥੇ ਹੋਣਾ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੇ ਬਿਲਕੁਲ ਕਹਿ ਦਿੱਤੀਆਂ ਨੇ। ਪਹਿਲਾਂ ਹੀ ਉਹਨਾਂ ਨੇ ਜਿਹੜਾ ਇਹ ਸਾਰੀਆਂ ਚੀਜ਼ਾਂ ਕਹਿ ਦਿੱਤੀਆਂ ਤੇ ਕਈ ਵਾਰੀ ਆਪਾਂ ਇਸ ਚੀਜ਼ ਨੂੰ ਜਿਹੜਾ ਹੈ ਉਹ ਵੇਖ ਕੇ ਹੈਰਾਨ ਹੋਵਾਂਗੇ ਕਿ ਦੁਨੀਆ ਜਿਹੜੀ ਹੈ ਉਹ ਖਤਮ ਹੋਣ ਵਾਲੀ ਹੈ। 5079 ਦੇ ਵਿੱਚ ਦੁਨੀਆ ਖਤਮ ਹੋ ਜਾਏਗੀ। ਤੇ ਕਈ ਵਾਰੀ ਇਸ ਚੀਜ਼ ਨੂੰ ਜਿਹੜਾ ਹੈ ਉਹ ਸੁਣ ਕੇ ਅਚਰਜ ਹੁੰਦਾ ਹੈ। ਸਾਲ 5079 ਤੱਕ ਜੋ ਦੁਨੀਆ ਹੈ ਉਹ ਖਤਮ ਹੋ ਜਾਏਗੀ ਤੇ ਅੱਤਵਾਦੀ ਹਮਲੇ ਵੀ ਹੋਣਗੇ ਤੇ ਹੋਰ ਕਈ ਚੀਜ਼ਾਂ ਜਿਹੜੀਆਂ ਨੇ ਉਹਨਾਂ ਦਾ ਸਾਹਮਣਾ ਕਰਨਾ ਪਏਗਾ। ਬਹੁਤ ਜ਼ਿਆਦਾ ਦੁਨੀਆ ਦਾ ਵੱਡਾ ਅੰਤ ਹੈ। ਤੇ ਹੁਣ ਕਈ ਲੋਕ ਆਪੋ ਆਪਣੀ ਪ੍ਰਤੀਕਿਰਿਆ ਲੈ ਕੇ ਬੈਠ ਜਾਂਦੇ ਨੇ ਜੀ, ਹਜੇ ਤਾਂ ਬਹੁਤ ਸਮਾਂ ਪਿਆ ਜੀ, ਹਜੇ ਤਾਂ ਜੀ ਇੰਨਾ ਸਮਾਂ ਲੱਗਣਾ ਨਹੀਂ ਜੀ, ਇਹ ਤਾਂ ਹਾਲੇ ਬਹੁਤ ਸਮਾਂ ਜੀ, ਇੰਝ ਹੈ ਜੀ, ਇਹ ਹੈ ਜੀ। ਇਹ ਤੁਸੀਂ ਇਹ ਨਾ ਕਹੋ ਵੀ ਬਹੁਤ ਸਮਾਂ ਪਿਆ, ਸਮਾਂ ਬਹੁਤ ਘੱਟ ਹੈ। ਪਰਮਾਤਮਾ ਦਾ ਕੋਈ ਪਤਾ ਨਹੀਂ ਪਲਕ ਝਪਕਦੇ ਕਦੋਂ 5079 ਚ ਪਹੁੰਚਾ ਦੇ। 2000 ਚੱਲਦਾ ਨਾ, ਹਲੇ ਸਾਡੇ ਕੋਲੇ ਕੁਝ ਸਦੀਆਂ ਪਈਆਂ ਨੇ, ਪਰ ਉਹਨਾਂ ਸਦੀਆਂ ਦੇ ਉਹ ਚੀਜ਼ ਨੂੰ ਵੇਖਣ ਲਈ ਸ਼ਾਇਦ ਅਸੀਂ ਜਿਉਂਦੇ ਨਾ ਰਹੀਏ। ਹੋ ਸਕਦਾ ਹੈ ਅਸੀਂ ਮਰ ਕੇ ਦੁਬਾਰਾ ਸੰਸਾਰ ਤੇ ਆਈਏ। ਇਹ ਮਾਲਕ ਨੂੰ ਪਤਾ ਹੈ, ਸਭ ਕੁਝ ਉਸਨੇ ਕਰਨਾ ਹੈ ਪਿਆਰਿਓ। ਪਰ ਯਾਦ ਰੱਖਿਓ ਵੀ ਇਹ ਸਾਰੀਆਂ ਚੀਜ਼ਾਂ ਹੋਣੀਆਂ ਨੇ, ਆਪਾਂ ਉਸ ਦੀ ਜੋ ਥਾਪੀ ਹੋਈ ਪ੍ਰਤੀਕਿਰਿਆ ਹੈ ਉਹਨੂੰ ਆਪਾਂ ਚੈਲੰਜ ਨਹੀਂ ਕਰ ਸਕਦੇ। ਸਾਧ ਸੰਗਤ, ਬਾਬਾ ਕੁਲਵੰਤ ਸਿੰਘ ਜੀ ਇੱਕ ਸਪੀਚ ਦੇ ਵਿੱਚ ਕਹਿ ਰਹੇ ਸੀ, ਕਹਿੰਦੇ ਭਾਈ ਜਿਹੜਾ ਬੰਦਾ ਸੰਸਾਰ ਤੇ ਆਇਆ ਉਹਨੇ ਚਲਿਆ ਜਾਣਾ, ਉਹਨੂੰ ਨਹੀਂ ਪਤਾ ਵੀ ਅੱਗੇ ਕੀ ਹੋਣਾ, ਪਰ ਅੱਗੇ ਉਹ ਹੋਣਾ ਉਹ ਪਰਮਾਤਮਾ ਨੂੰ ਪਤਾ ਹੈ, ਉਹ ਸਭ ਜਾਣਦਾ ਵੀ ਅੱਗੇ ਕੀ ਹੋਣਾ ਹੈ, ਉਹਨੂੰ ਪਤਾ ਵੀ ਅੱਗੇ ਕੀ ਹੋਣਾ। ਉਹਨੇ ਸਭ ਕੁਝ ਜਿਹੜਾ ਹੈ ਉਹ ਤੈਅ ਕੀਤਾ ਹੋਇਆ ਹੈ, ਇਨ ਬਿਨ ਉਹ ਸਭ ਕੁਝ ਜਾਣਦਾ ਹੈ, ਉਹਨੂੰ ਸਭ ਚੀਜ਼ਾਂ ਬਾਰੇ ਪਤਾ ਹੈ, ਉਹਨੂੰ ਸਭ ਕਾਸੇ ਬਾਰੇ ਪਤਾ ਹੈ, ਉਹਨੂੰ ਸਾਰੀਆਂ ਚੀਜ਼ਾਂ ਦਾ ਗਿਆਨ ਹੈ, ਉਹਨੂੰ ਪਤਾ ਹੈ ਵੀ ਸਾਰਾ ਕੁਝ ਜਿਹੜਾ ਹੈ ਉਹ ਕਿਵੇਂ ਹੋਣਾ ਹੈ। ਸਾਧ ਸੰਗਤ, ਉਹਨੂੰ ਸਭ ਕੁਝ ਪਤਾ ਹੈ। ਇਹ ਨਾ ਭੁੱਲੀਏ ਵੀ ਉਹ ਪਰਮਾਤਮਾ ਜਿਹੜਾ ਹੈ ਉਹ ਸਾਡੇ ਤੋਂ ਬਾਹਰ ਹੈ। ਨਹੀਂ, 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 ਉਹ ਬਾਹਰ ਨਹੀਂ ਪਿਆਰਿਓ, ਉਹ ਤਾਂ ਜਿਹੜਾ ਹੈ ਉਹ ਸਾਡੇ ਤੋਂ ਬਹੁਤ ਅੱਗੇ ਹੈ, ਸਾਡੇ ਤੋਂ ਉਹ ਬਹੁਤ ਅੱਗੇ ਹੈ। ਅਸੀਂ ਇਸ ਗੱਲ ਨੂੰ ਜਿਹੜਾ ਹੈ ਉਹ ਚੈਲੰਜ ਨਹੀਂ ਕਰ ਸਕਦੇ। ਅਸੀਂ ਇਸ ਗੱਲ ਤੇ ਜਿਹੜਾ ਹੈ ਉਹ ਮੁਨਕਰ ਨਹੀਂ ਹੋ ਸਕਦੇ ਕਿ ਪਰਮਾਤਮਾ ਨਹੀਂ ਹੈਗਾ। ਪਰਮਾਤਮਾ ਹੈ ਤੇ ਜੋ ਉਹਨੇ ਕਹਿ ਦਿੱਤਾ ਤੇ ਉਹ ਬਿਲਕੁਲ ਜਿਹੜਾ ਹੈ ਉਹ ਹੋਵੇਗਾ ਹੀ ਹੋਵੇਗਾ, ਉਹ ਹੋ ਕੇ ਰਹੇਗਾ। ਆਪਾਂ ਉਸ ਨੂੰ ਚੈਲੰਜ ਨਹੀਂ ਕਰ ਸਕਦੇ ਤੇ ਨਾ ਹੀ ਆਪਾਂ ਉਸ ਚੀਜ਼ ਨੂੰ ਜਿਹੜਾ ਹੈ ਰੋਕ ਸਕਦੇ ਹਾਂ। ਜੇ ਉਹਨੇ ਕਿਹਾ ਵੀ ਦੁਨੀਆ ਖਤਮ ਹੋਏਗੀ ਤੇ ਜ਼ਰੂਰ ਖਤਮ ਹੋਏਗੀ। ਦੁਨੀਆ ਦਾ ਖਤਮ ਹੋਣਾ ਤੈਅ ਹੈ। ਜਿਹੜੇ ਹਿਸਾਬ ਨਾਲ ਦੁਨੀਆ ਚੱਲ ਰਹੀ ਹੈ, ਉਹ ਹਿਸਾਬ ਨਾਲ ਮੈਨੂੰ ਲੱਗਦਾ 5079 ਤੋਂ ਪਹਿਲਾਂ ਹੀ ਦੁਨੀਆ ਖਤਮ ਨਾ ਹੋ ਜਾਏ। ਬਾਕੀ ਤੁਸੀਂ ਸਮਝਦਾਰ ਜੇ, ਸਿਆਣੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।